ਹੈਲੋ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਫਰੈਂਡ, ਮੈਂ ਆ ਗਿਆ ਘਰੇ ਤੇ ਕੱਲ੍ਹ ਸੀ ਵਿਸਾਖੀ ਤੇ ਹੁਣ ਮੈਂ ਸੁੱਤਾ ਉੱਠਿਆ ਬਹੁਤ ਜ਼ਿਆਦਾ ਲੇਟ ਤੇ ਮੈਨੂੰ ਹੀ ਕਿ ਅੱਜ ਬਲੌਗ ਬਣਾਉਣਾ ਤੇ ਹੁਣ ਮੈਂ ਚੱਲਿਆ ਘਰੋਂ ਬਾਹਰ ਤੇ ਬਲੌਗ ਦੀ ਆਪਣੇ ਦੀ ਨਵੀਂ ਦਿੱਤੀ ਤਿਆਰੀ ਆ। ਤੇ ਦੇਖੋ ਕਿੰਨਾ ਸੋਹਣਾ ਵਿਊ ਲੱਗਣ ਦਿਆ ਹਨਾ। ਤੇ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਤੁਹਾਡਾ ਸਾਰਿਆਂ ਦਾ ਤੇ ਤੁਸੀਂ ਸਾਰੇ ਜਾਣੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਪਿੰਡ ਦਾ ਮਾਹੌਲ ਚਾਲ ਤੇ ਕਿਵੇਂ ਦੇ ਲੱਗੇ ਆਪਾਂ। ਤੇ ਆਪਾਂ ਹੁਣ ਚੱਲੇ ਆਂ ਘੁੰਮਣ ਫਿਰਨ ਤੇ ਮੇਰਾ ਦਿਲ ਕਰਦਾ ਕਿ ਮੋਟਰਸਾਈਕਲ ਲੈ ਕੇ ਪਹਿਲੋਂ ਕਿਤੇ ਜਾਣਾ ਸੀ ਜ਼ਰੂਰੀ, ਥੋੜ੍ਹੀ ਜਿਹੀ ਮੇਰੀ ਤਬੀਅਤ ਨਹੀਂ ਸਹੀ ਤੇ ਆਪਾਂ ਲੈਣੀ ਸੀ ਦਵਾਈ, ਡਾਕਟਰ ਕੋਲ ਜਾਣਾ ਸੀਗਾ। ਤੇ ਲਾਗੇ ਸ਼ਟਾਲਾ ਭਰਿਆ ਤੇ ਵਿੱਚ ਸ਼ਟਾਲਾ ਵੀ ਮੌਸਮ ਨਾ ਖਤਮ ਜਿਹਾ ਆ, ਫੁੱਲ ਜੇ ਪੈ ਗਏ ਆ, ਕਣਕਾਂ ਕੁਣਕਾਂ ਪੱਕੀਆਂ, ਵਾਢੀਆਂ ਦਾ ਸੀਜ਼ਨ ਆਇਆ ਵਾ। ਤੇ ਹੋਰ ਤੁਸੀਂ ਸੁਣਾਓ ਕਿਵੇਂ ਆ, ਕਿ ਕਿੰਨਾ ਕਿੰਨਾ ਦੇ ਪਿੰਡਾਂ 'ਚ ਕਣਕਾਂ ਵੱਢੀਆਂ ਗਈਆਂ ਤੇ ਕਿੰਨਾ ਦੇ ਪਿੰਡਾਂ 'ਚ ਕਣਕਾਂ ਵੱਢਣ ਵਾਲੀਆਂ ਰਹਿੰਦੀਆਂ, ਤੇ ਤੁਸੀਂ ਦੱਸੋ ਸਾਰੇ ਜਣੇ। ਤੇ ਅੱਜ ਕੋਈ ਆਪਾਂ ਬਲੌਗ ਲੰਬਾ ਨਹੀਂ ਕਰਾਂਗੇ, ਥੋੜ੍ਹਾ ਜਿਹਾ ਆਪਣੇ YouTube channel ਤੇ ਪ੍ਰੋਬਲਮ ਆਉਂਦੀ ਪਈ, ਆਪਾਂ ਵੀਡੀਓ ਅਪਲੋਡ ਕਰਦੇ ਸੀ ਤੇ ਇੱਕ ਮਿੰਟ ਤੋਂ ਉੱਪਰ ਵੀਡੀਓ ਅਪਲੋਡ ਨਹੀਂ ਹੁੰਦੀ ਪਈ ਸੀਗੀ, ਉਹਦਾ ਕਰਕੇ ਰਾਤ ਮੈਨੂੰ ਇੱਕ ਡੇਢ ਵੱਜ ਗਿਆ, ਉਹ ਪ੍ਰੋਬਲਮ ਸੋਲਵ ਤਾਂ ਹੋ ਗਈ ਆ। ਬਾਕੀ ਹੁਣ ਮੈਂ ਨਵਾਂ ਬਲੌਗ ਸ਼ੂਟ ਕਰਨ ਦਿਆਂ ਤੇ ਉਸ ਤੋਂ ਬਾਅਦ ਦੇ ਵਿੱਚ ਦੇਖਾਂਗੇ ਕਿ ਵੀਡੀਓ ਅਪਲੋਡ ਕਰਕੇ ਵੀਡੀਓ ਅਪਲੋਡ ਹੁੰਦੀ ਪਈ ਹੈ ਕਿ ਨਹੀਂ ਹੁੰਦੀ ਪਈ। ਤੇ ਇਸ ਕਰਕੇ ਥੋੜ੍ਹੀ ਬਲੌਗ ਬਣਾਉਣ ਦੇ ਵਿੱਚ ਨਾ ਪ੍ਰੋਬਲਮ ਆਉਂਦੀ ਪਈ ਆ। ਤੇ ਆਪਣੇ YouTube channel ਨੂੰ ਸਾਰਿਆਂ ਨੇ ਤੁਸੀਂ ਪਿਆਰ ਦੇਣਾ ਤੇ ਬਣੇ ਰਹਿਣਾ ਆਪਣੇ ਨਾਲ। ਆ ਮੁੰਡੇ ਨੇ ਵੱਢਤੀ ਕਣਕ। ਤੇ ਹੋਰ ਤੁਸੀਂ ਸੁਣਾਓ ਕਿਵੇਂ ਆ? ਮੈਨੂੰ ਲੱਗਦਾ ਕਿ ਸਾਰੇ ਵਿਸਾਖੀ ਵਸੂਖੀ ਵੇਖ ਕੇ ਵਿਹਲੇ ਹੋ ਗਏ ਹੋਣੇ ਆ। ਬਸ ਠੀਕ ਵਧੀਆ, ਹੋਰ ਕਿਵੇਂ ਆ? ਕੱਲ ਪਰਸੋਂ ਆਇਆ ਸੀਗਾ। ਹੂੰ
ਇਹ ਕਿੱਥੇ ਲੱਗ
ਇਹ ਆਪਣਾ ਬਲੌਗ ਸ਼ੂਟ ਕਰਨ ਦੇ ਆ YouTube ਤੇ। ਹੁਣ ਮੈਂ ਨਿਕਲ ਆਇਆ ਘਰੋਂ ਬਾਹਰ ਤੇ ਗਰਮੀ ਆ ਕਾਫੀ, ਤੇ ਹੁਣ ਮੈਂ ਸੋਚਦਾ ਪਿਆ ਮੋਟਰਸਾਈਕਲ ਫੜ ਕੇ ਤੇ ਕਿਤੇ ਜਾਵਾਂ। ਆਪਾਂ ਜਿੰਨੇ ਬਲੌਗ ਸ਼ੂਟ ਕਰਨੇ ਮੋਬਾਈਲ ਤੇ ਹੀ ਕਰਨੇ ਆ, ਕੈਮਰਾ ਆਪਣੇ ਕੋਲ ਫਿਲਹਾਲ ਹੈ ਨਹੀਂ ਆ। ਤੇ ਤੁਹਾਡਾ ਪਿਆਰ ਪਿਊਰ ਮਿਲਦਾ ਰਹੂਗਾ ਤੇ ਆਪਾਂ ਕੈਮਰਾ ਨਵਾਂ ਲੈ ਲਾਂਗੇ ਤੇ ਫਿਰ ਆਪਾਂ ਕੈਮਰੇ ਨਾਲ ਬਲੌਗ ਸ਼ੂਟ ਕਰਾਂਗੇ। ਤੇ ਇੱਕ ਆਪਾਂ ਬਲੌਗ ਸ਼ੂਟ ਕਰਨ ਵਾਲੀ ਨਾ ਸਟਿੱਕ ਮੰਗਾਈ, ਬਹੁਤ ਇੱਕ ਥਾਂ ਤੇ ਰੱਖ ਦਾਂਗੇ, ਕਿਤੇ ਕਿਤੇ ਨੂੰ ਆਪਾਂ ਜਾਵਾਂਗੇ ਉੱਧਰ ਉੱਧਰ ਨੂੰ ਆਪਣਾ ਮੋਬਾਈਲ ਘੁੰਮਦਾ ਜਾਵੇਗਾ। ਤੇ ਹੁਣ ਮੈਂ ਚੱਲਿਆ ਘਰੇ ਤੇ ਕੱਢਣ ਲੱਗਾ ਮੋਟਰਸਾਈਕਲ, ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਦੇਖਾਂਗੇ ਕਿ ਕੀ ਕਰਨਾ ਵਾ, ਡਾਕਟਰ ਤੋਂ ਜਾਣਾ, ਕਿੱਦਾਂ ਕਰਨੀ ਆ। ਤੇ ਪਹਿਲੋਂ ਉਸ ਤੋਂ ਪਹਿਲਾਂ ਮੈਂ ਆਪਣੇ ਫਰੈਂਡ ਨੂੰ ਲਾਉਂਗਾ ਫੋਨ, ਉਹਨੂੰ ਪੁੱਛੂੰਗਾ ਕਿੱਦਾਂ ਕੀ ਕਰਦਾ ਪਿਆ, ਘਰੇ ਆ ਜਾਂ ਕਿੱਥੇ ਆ ਕਿੱਥੇ ਨਹੀਂ, ਤੇ ਕੀ ਕਹਿੰਦਾ। ਤੇ ਉਸ ਤੋਂ ਬਾਅਦ ਦੇ ਵਿੱਚ ਬਾਕੀ ਗੱਲਾਂ ਫੇਰ ਹੋਣਗੀਆਂ। ਤੇ ਹੁਣ ਮੈਂ ਪਹਿਲਾਂ ਚੱਲਦੇ ਬਲੌਗ ਦੇ ਵਿੱਚ ਤੁਹਾਨੂੰ ਫੋਨ ਲਾ ਕੇ ਵਿਖਾਉਣਾ ਕਿ ਕਿੱਥੇ ਆ, ਕੀ ਕਰਦਾ ਪਿਆ ਮੇਰਾ ਫਰੈਂਡ। ਤੇ ਬਹੁਤ ਸੋਹਣੀ ਵੀਡੀਓ ਸ਼ੂਟ ਹੋ ਰਹੀ ਆ। ਤੇ ਮੇਰੀ ਭਾਂਜੀ ਮੇਰੇ ਕੋਲ ਹੀ ਰਹਿੰਦੀ ਆ, ਤੇ ਉਹਨੂੰ ਨਾ ਕੀ ਹੁੰਦਾ ਕਿ ਮਾਮਾ ਮੇਰਾ ਚੌਵੀ ਘੰਟੇ ਘਰੇ ਰਵੇ ਤੇ ਲਾਗੇ ਰਵੇ। ਤੇ ਉਹਨੇ ਬਸ ਘੜੀ ਕੁ ਮੁੜੀ ਜਿੰਨਾ ਚਿਰ ਜਾਗਦੀ ਆ, ਰਾਤ ਨੂੰ ਸੌਂ ਜਾਂਦੀ ਫੇਰ ਤੇ ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਜਾਗਦੀ ਆ ਮਿੰਟ ਕੁ ਪਿੱਛੋਂ ਮਾਮਾ ਕਿੱਥੇ, ਮਾਮਾ ਕਿੱਥੇ। ਤੇ ਹੁਣ ਆਪਾਂ ਲਾਵਾਂਗੇ ਆਪਣੇ ਫਰੈਂਡ ਨੂੰ ਫੋਨ, ਕੀ ਕਹਿੰਦਾ ਪਿਆ ਏ।
ਘਰੇ ਵੀ ਬਹਿ ਕੇ ਧੁੱਪ
ਉਸ ਤੋਂ ਬਾਅਦ ਦੇ ਵਿੱਚ
ਅੰਦਰ ਨਾ ਲਿਆਈ ਨੀ।
ਉਸ ਤੋਂ ਬਾਅਦ ਦੇ ਵਿੱਚ ਫੋਨ ਫੜਾਈ, ਫੋਨ ਫੜਾਈ।
ਇਹ ਕੀ ਕਰਦਾ ਫਿਰਦੇ ਆ?
ਆਪਾਂ ਲਾਵਾਂਗੇ ਫਰੈਂਡ ਨੂੰ ਫੋਨ ਤੇ ਪੁੱਛਦੇ ਹਾਂ ਕਿ ਕੀ ਕਹਿੰਦਾ। ਨਹੀਂ ਗੁੱਡੀਆ। ਤੇ ਹੋਰ ਤੁਸੀਂ ਦੱਸੋ ਕਿਵੇਂ ਆ ਤੇ ਕੀ ਹਾਲ ਆ। ਤੇ ਆਪਾਂ ਹੁਣ ਲਾਵਾਂਗੇ ਆਪਣੇ ਫਰੈਂਡ ਨੂੰ ਫੋਨ, ਕੀ ਕਹਿੰਦਾ ਪਿਆ। ਚਾਬੀ ਰਹੀ ਬਾਈਕ ਦੀ, ਇੱਥੇ ਪਈ ਗਈ।
ਮੰਮਾ ਕੀ ਕਰ
ਤੇ ਕੱਲ ਆਪਾਂ ਚਾਬੀ ਨੂੰ ਪਾਇਆ ਸੀ ਆ ਗੋਲੀ ਜੀ ਵਾਲਾ ਛੱਲਾ। ਤੇ ਹੁਣ ਆਪਾਂ ਕੀ ਕਰਾਂ, ਮੈਨੂੰ ਤਾਂ ਕਹਿਣਾ ਨਹੀਂ ਆਉਂਦਾ।
ਇਹ ਸਿੱਧੀ ਪੰਜਾਬੀ।
ਉਹ ਇਹਦਾ ਲੌਕ ਕੀ ਫੋਨ ਦਾ, ਇਹਦਾ ਲੌਕ ਕਿੰਨੇ ਚੇਂਜ ਕਰਤਾ ਵਾ?
ਬਾਈ ਪਚਵੰਜਾ।
ਬਾਈ ਪਚਪਨ। ਮੇਰੇ ਫੋਨ ਦਾ ਨਾ ਲੌਕ ਚੇਂਜ ਕਰਤਾ।
ਬਣਾ ਕੇ ਲੈ ਜਾ। ਪੰਜਾਬੀ ਬਣਾ ਕਰ ਲਾ ਲਾ ਸ਼ੇਰ ਨੀਂਦ।
ਤੇ ਫਰੈਂਡ ਦਾ ਯਾਰ ਨੰਬਰ ਤੇ ਮੈਨੂੰ ਲੱਗਦਾ ਲੱਭਣਾ ਹੀ ਨਹੀਂ ਹੈ ਇਸ ਹਿਸਾਬ ਨਾਲ, ਨੰਬਰ ਹੀ ਨਹੀਂ ਹੈਗਾ ਉਹਦਾ ਇਹਦੇ ਵਿੱਚ। ਆਪਾਂ ਨੂੰ ਲਾਉਣਾ ਪੈਣਾ ਫੋਨ ਆਪਣੇ ਫੋਨ ਤੋਂ। ਤੇ ਬਲੌਗ ਦੀ ਕਰਦੇ ਹਾਂ ਸਮਾਪਤੀ, ਤੇ ਬਾਕੀ ਜੋ ਵੀ ਹੋਊਗਾ ਠੀਕ ਆ। ਤੇ ਆਪਾਂ ਅਗਲਾ ਬਲੌਗ ਸ਼ੂਟ ਕਰਾਂਗੇ ਇਸ ਤੋਂ ਬਾਅਦ ਦੇ ਵਿੱਚ। ਤੇ thank you ਸਾਰਿਆਂ ਦਾ, welcome. ਮੈਨੂੰ ਬਲੌਗ ਬਣਾਉਣ ਦਾ ਐਡਾ ਤਜਰਬਾ ਨਹੀਂ ਆ ਤੇ ਪਤਾ ਨਹੀਂ ਕਿੱਦਾਂ ਲੋਕੀ ਬਣਾ ਲੈਂਦੇ। ਤੇ ਬਾਏ ਬਾਏ, ਟੇਕ you.